ਦੇਖੋ, ਮੈਨੂੰ ਤਾਂ ਪਤਾ ਹੈ, ਮੈਂ ਤੁਹਾਨੂੰ ਪਹਿਲਾਂ ਕਹਿ ਰਿਹਾ। ਅੱਗ ਮਤਲਬ ਪਹਿਲਾਂ ਦੀ ਲੱਗੀ ਹੋਈ ਹੈ ਨਾ। ਅੱਗ ਤਾਂ ਲੱਗੀ ਹੋਈ ਸੀ ਮੈਂ, ਕਿਉਂਕਿ ਸਿਲੰਡਰ, ਸਾਨੂੰ ਤਾਂ ਸਿਲੰਡਰ ਦਾ ਪਤਾ ਹੈ।
ਬੱਤੀ ਸਤਾਈ ਤੇ
ਕੰਮ ਦੀ ਸੀਗਾ ਉਹ ਪੈਂਡਿੰਗ ਰਹਿ ਜਾਂਦੀ ਕਮੇਟੀ।
ਦੇਖੀ ਡਾਨੀ ਪੁੱਤਰ।
ਅੱਗੇ ਪਿੱਛੇ ਉਹਦਾ ਇੱਕ ਹਾਂ ਅੱਗੇ।
ਚਲੋ ਚਲੋ।
ਤੇਰੀ ਮਿਹਨਤ ਹੈਗੀ ਹੈ।
ਚਲੋ।
ਮੇਨ ਇਹ ਹੈ ਕਿ ਜਾਨ ਮਾਨ ਨਹੀਂ ਗਈ। ਬਸ।
ਚਲੋ, ਬਚਾਅ ਹੋ ਗਿਆ।
ਬਸ ਉਹ ਸਭ।
ਭਾਈ, ਥੋੜੀ ਜਾਣਕਾਰੀ ਦੇ ਦਿਓ।
ਪਿੱਛੇ ਤੱਕ ਰੋਟੀ ਕਰਨੀ ਸੀ, ਪਿੱਛੇ ਤੱਕ
ਕਰੋ ਐ ਨਹੀਂ।
ਦੁਪਹਿਰੇ ਆਉਂਦਾ ਸੀਗਾ ਉਹ, ਰਾਤ ਨੂੰ ਦੁਪਹਿਰੇ ਰੋਟੀ ਖਾਣ ਆਉਂਦਾ ਸੀ।
ਤਿੰਨ ਵਜੇ ਦਾ ਟਾਈਮ।
ਹਾਂਜੀ ਪ੍ਰਧਾਨ ਜੀ, ਕਿਹੜੀ ਜਗ੍ਹਾ ਅੱਗ ਲੱਗੀ ਅੱਜ?
ਸਰ, ਸਾਡੇ ਕੰਟਰੋਲ ਰੂਮ ਤੋਂ ਕੋਈ ਦੋ ਵੱਜ ਕੇ ਉਨਤਾਲੀ ਮਿੰਟ ਤੇ ਸੂਚਨਾ ਆਈ ਸੀ ਕਿ ਅਰਨਾ ਵਰਨਾ ਚੌਂਕ ਦੋ ਪਾਰਕਾਂ ਕੋਲ ਘਰ ਵਿੱਚ ਅੱਗ ਲੱਗੀ ਹੋਈ ਹੈ। ਤਾਂ ਸਾਡੀ ਟੀਮ ਫੌਰੀ ਤੌਰ ਤੇ ਦੋ ਫਾਇਰ ਟੈਂਡਰ ਲੈ ਕੇ ਮੌਕੇ ਤੇ ਪਹੁੰਚੇ। ਮੌਕੇ ਤੇ ਅੱਗ ਲੱਗੀ ਸੀ ਘਰ 'ਚ। ਘਰ 'ਚ ਅੱਗ ਲੱਗੀ ਸੀ ਤਾਂ ਆ ਕੇ ਬਲਾਸਟ ਹੋਇਆ ਵਾ ਸੀਗਾ ਸਿਲੰਡਰ ਨੂੰ, ਤਾਂ ਅਸੀਂ ਅ, ਅੱਗ ਕੰਟਰੋਲ ਕਰ ਲਈ ਹੈ ਤੇ ਸਿਲੰਡਰ ਬਲਾਸਟ ਹੈ ਬਾਹਰ ਕੱਢ ਲਿਆ, ਪਰ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਮਾਲੀ ਨੁਕਸਾਨ ਹੋਇਆ ਮਕਾਨ ਮਕਾਨ ਲਗਾ ਦਾ, ਪਰ ਜਾਨੀ ਨੁਕਸਾਨ ਕੋਈ ਨਹੀਂ ਹੈ।
ਕਿੰਨੇ ਸਿਲੰਡਰ ਸੀਗੇ ਇਹ?
ਸਰ ਦੇਖੋ, ਇੱਕ ਸਿਲੰਡਰ ਹੀ ਨਿਕਲਿਆ ਘਰੋਂ ਤੇ ਹੋਰ ਤਾਂ ਸਿਲੰਡਰ ਸਾਨੂੰ ਮਿਲਿਆ ਨਹੀਂ ਕੋਈ।
ਤੇ ਕਾਰਨ ਕੀ ਰਿਹਾ ਜੀ ਅੱਗ ਲੱਗਣ ਦਾ ਕੁਝ?
ਕਾਰਨ ਹੁਣ ਅਸੀਂ ਇੰਸਪੈਕਸ਼ਨ ਕਰਾਂਗੇ ਜੀ। ਦੇਖੋ, ਹਲੇ ਅੱਗ ਕੰਟਰੋਲ ਕੀਤੀ ਹੈ ਅਸੀਂ, ਹੁਣ ਮੈਂ ਜਾ ਖੁਦ ਜਾਣਾ, ਇੰਸਪੈਕਸ਼ਨ ਕਰਦਾ ਵੀ ਕੀ ਕਾਰਨ ਹੋ ਸਕਦਾ ਹੈ, ਕਿਉਂਕਿ ਆਂਢੀਆਂ ਗੁਆਂਢੀਆਂ ਦੱਸਣ ਅਨੁਸਾਰ ਉਰੇ ਕੋਈ ਖਾਲੀ ਮਕਾਨ ਸੀਗਾ, ਇਹ ਇਹ ਕਿਰਾਏਦਾਰ ਰਹਿੰਦੇ, ਉਹ ਵੀ ਨਹੀਂ ਸੀਗੇ ਇਸ ਟਾਈਮ, ਤਾਂ ਸਿਲੰਡਰ ਨੂੰ ਕਿਤੇ ਅਚਾਨਕ ਕਿਤੇ ਸ਼ਾਰਟ ਸਰਕਟ ਨਾਲ ਕਿਤੇ ਆਸੇ-ਪਾਸੇ ਲੱਗ ਗਈ।
ਉੱਪਰ ਸੀਗਾ ਕਿ ਨੀਵਾਂ ਸੀਗਾ?
ਸਿਲੰਡਰ ਉੱ- ਉੱਪਰ ਸੀਗਾ ਜੀ।
ਅੱਛਾ, ਤੇ ਕਿੰਨੇ ਕਮਰੇ ਨੂੰ ਅੱਗ ਲੱਗੀ ਉੱਪਰ?
ਸਰ, ਉੱਪਰ ਦੋ ਕਮਰੇ ਸੀਗੇ।
ਅੱਛਾ।
ਨੁਕਸਾਨ ਕਿੰਨਾ ਕੁ ਹੋਇਆ ਜੀ?
ਨੁਕਸਾਨ ਦੇਖੋ, ਘਰ 'ਚ ਸਿਲੰਡਰ ਬਲਾਸਟ ਹੋਇਆ, ਬਿਲਡਿੰਗ ਵੀ ਡਿਸਮੈਂਟਲ ਹੋਣ ਵਾਲੀ ਹੈ, ਬਿਲਡਿੰਗ ਨੂੰ ਬਹੁਤ ਨੁਕਸਾਨ ਹੋਇਆ। ਮੈਂ ਤਾਂ ਇਹਨਾਂ ਨੂੰ ਆਂਢੀਆਂ ਗੁਆਂਢੀਆਂ ਨੂੰ ਅ, ਅ, ਅਰਜ਼ ਵੀ ਕਰ ਰਿਹਾ, ਅ, ਇਹਨਾਂ ਨੂੰ ਰਿਕੁਐਸਟ ਕਰ ਰਿਹਾ ਵੀ ਅੰਦਰ ਨਾ ਜਾਓ, ਕਿਉਂਕਿ ਬਿਲਡਿੰਗ ਗਿਰ ਰਹੀ ਹੈ ਉੱਪਰੋਂ ਤੇ ਕਿਸੇ ਦਾ ਹੋਰ ਨੁਕਸਾਨ ਹੋ ਸਕਦਾ ਹੈ।
ਆਸ-ਪਾਸ ਨੂੰ ਕੋਈ ਅ, ਨੁਕਸਾਨ ਪਹੁੰਚਿਆ?
ਨਹੀਂ, ਫਿਲਹਾਲ ਕੋਈ ਨੁਕਸਾਨ ਨਹੀਂ ਆਸ-ਪਾਸ ਨੂੰ, ਬਟ ਆਸ-ਪਾਸ ਨੂੰ ਨੁਕਸਾਨ ਜੇ ਬਿਲਡਿੰਗ ਦੇ ਉੱਪਰੋਂ ਇੱਟਾਂ ਗਿਰ ਰਹੀਆਂ ਤਾਂ ਹੋ ਸਕਦਾ ਹੈ।
ਠੀਕ ਹੈ ਸਰ, thank you.